ਆਵਾਜ਼ ਘੱਟ ਕਰੋ ਪੁੱਤਰ ਜੀ। ਮਮਾ ਆਵਾਜ਼ ਦੇਣ ਦੇ ਤੁਹਾਨੂੰ, ਆਵਾਜ਼ ਨਹੀਂ ਸੁਣਦੀ ਪਈ। ਕੀ ਕਹਿਣਾ ਸੀ? ਮੈਨੂੰ ਆਵਾਜ਼ ਦੇਣ ਦੇ ਤੁਸੀਂ। ਕੀ ਹਾਲ ਹੁਣ, ਠੀਕ ਐ ਨਾਲੇ? ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਵਾਜ਼ ਘੱਟ ਕਰੋ ਪੁੱਤ। ਵੱਡੇ ਭਾਈ ਸਾਹਿਬ ਚਲੇ ਗਏ ਸਕੂਲ, ਇਹ ਲਾ ਕੇ ਬੈਠੇ ਨੇ ਟੀਵੀ। ਵੀ ਨਹੀਂ। ਕੀ ਵੇਖਦੇ ਪਏ ਜੇ? ਠੀਕ ਆ ਹੁਣ, ਖਾਂਸੀ ਤੇ ਨਹੀਂ ਆਉਂਦੀ? ਏਲੀਅਨ ਲਾਣਾ ਹੁਣ? ਕਦੀ ਏਲੀਅਨ ਲਾਣਾ, ਕਦੀ ਭੀਮ ਲਾਣਾ, ਕਦੀ ਸ਼ਿਵਾ ਲਾਣਾ। ਕੋਈ ਇੱਕ ਕਾਰਟੂਨ ਤੇ ਵੇਖ ਲਿਆ, ਕੋਈ ਇੱਕ ਕਾਰਟੂਨ ਤੇ ਵੇਖ ਲਿਆ ਕਰੋ। ਹੈਂ? ਡਾਇਨਾਸੌਰ ਲਾਣਾ? ਸ਼ਿਵਾ ਸ਼ਿਵਾ। ਕਦੀ ਭੀਮ ਵੇਖਣਾ, ਕਦੀ ਡਾਇਨਾਸੌਰ ਵੇਖਣਾ। ਜਦੋਂ ਬੱਚਾ ਇਹ ਠੀਕ ਨਹੀਂ ਨਾ ਹੁੰਦਾ, ਇਹ ਜ਼ਿਆਦਾ ਹੀ ਮੱਛਰ ਜਾਂਦਾ ਫਿਰ। ਲਓ ਜੀ, ਬੱਚੇ ਛੱਡ ਆਏ ਆ ਸਕੂਲੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਨੇ ਸਾਰਿਆਂ ਦੇ?
ਅੱਜ ਬੀਬੀ ਨਹਾ ਧੋ ਕੇ ਤਿਆਰ ਹੋ ਗਏ ਨੇ।
ਅੱਗੇ ਨਹੀਂ ਨਹਾਉਂਦੀ ਧੋਂਦੀ, ਦੱਸ। ਅੱਗੇ ਵੀ ਰੋਜ਼ ਨਹਾਉਂਦੀ ਆ।
ਤੇ ਆਲੂ ਵਾਲੇ, ਗੋਭੀ ਵਾਲੇ ਪਰੌਂਠੇ, ਆਲੂ ਵਾਲੇ ਨਹੀਂ, ਸੌਰੀ, ਗੋਭੀ ਵਾਲੇ ਪਰੌਂਠੇ ਤਿਆਰੀ ਹੋ ਰਹੀ।
ਆਲੂ ਵਾਲੇ ਸੰਡੇ ਨੂੰ ਖਾਧੇ ਸੀ।
ਹਾਂ, ਗੋਭੀ ਵਾਲੇ ਪਰੌਂਠੇ ਦੀ ਤਿਆਰੀ ਹੋਣ ਲੱਗੀ ਹੁਣ।
ਮੈਂ ਕਿਹਾ ਵਾਹਵਾ ਦਿਨ ਹੋ ਗਏ ਆ, ਕਿੰਨੇ ਦਿਨ ਕੀ ਗੋਭੀ ਵਾਲੀ ਖਾਧੀ ਨਹੀਂ।
ਬੜੇ ਦਿਨ ਹੋ ਗਏ
ਚੱਲ ਅੱਜ ਖਾ ਲਈਏ, ਬੱਚੇ ਜ਼ਿਆਦਾ ਲਾਈਕ ਨਹੀਂ ਨਾ ਕਰਦੇ। ਫਿਰ ਉਹਨਾਂ ਨੂੰ ਕਹੀਦਾ ਜਿੱਦਣ ਛੁੱਟੀ ਹੁੰਦੀ, ਫਿਰ ਉਹਨਾਂ ਨੂੰ ਆਲੂ ਵਾਲੀ ਬਣਾ ਦਈਦੀ।
ਹਾਂ।
ਕਦੀ ਆ ਕਿਸੇ ਵੇਲੇ ਕੋਈ। ਹੁਣ ਅੱਗੇ ਵੱਡਾ ਕਰਦਾ ਸੀ, ਉਹਨੂੰ ਦਬਕਾ ਦੁਬਕਾ ਮਾਰ ਕੇ ਖਵਾ ਦਈਦੀ। ਹੁਣ ਉਹ ਵੀ ਕਹੂਗਾ, "ਗੋਭੀ ਵਾਲੀ ਨਹੀਂ ਖਾਣੀ, ਗੋਭੀ ਵਾਲੀ ਨਹੀਂ ਖਾਣੀ।"
ਦੋਵੇਂ ਦੋਵੇਂ ਛੱਡ ਗਏ। ਯੂਵੀ ਵੀ ਨਹੀਂ ਖਾਂਦਾ।
ਆਲੂ ਨਹੀਂ ਖਾਣੀ, ਆਲੂ ਦੀ, ਗੋਭੀ ਨਹੀਂ ਖਾਣੀ।
ਹਾਂ।
ਅੱਜ ਕਹਿੰਦਾ ਛੋਲਿਆਂ ਦੀ ਦਾਲ। ਮੈਂ ਕਹਿੰਦਾ ਅੱਜ ਸੈਡ ਕਿਉਂ ਹੋਇਆ? ਤੇ ਮੈਂ ਕਿਹਾ ਅੱਜ ਛੋਲਿਆਂ ਦੀ ਦਾਲ ਮੰਗਣ ਡਿਆ, ਮਤਲਬ ਕਿ ਛੋਲੇ।
ਜਾਂਦਾ ਨਹੀਂ ਪਿਆ ਥੱਲੇ?
ਨਹੀਂ, ਜਾਂਦਾ ਸੀ ਉਹ, ਵੈਸੇ ਹੀ ਸੈਡ ਜਿਹਾ ਸੀ। ਗੁੱਡ ਮਾਰਨਿੰਗ ਨਹੀਂ ਵਿਸ਼ ਕੀਤੀ ਅੱਜ ਨਾ।
ਅੱਜ ਆਪਣੀ ਵੀ ਵੀਡੀਓ ਨਹੀਂ ਬਣ ਸਕੀ, ਕੱਲ੍ਹ ਆਪਾਂ ਨੂੰ ਵੀ ਬੜਾ ਕੰਮ ਸੀ।
ਕੱਲ੍ਹ ਸਾਰਾ ਦਿਨ ਬਿਜ਼ੀ, ਬਿਜ਼ੀ, ਬਿਜ਼ੀ ਨਿਕਲਿਆ।
ਕੱਲ੍ਹ ਬਹੁਤ ਕੰਮ ਸੀ ਤੇ ਬਿਜ਼ੀ ਰਹੇ, ਅੱਜ ਵੀਡੀਓ ਨਹੀਂ ਪਾ ਸਕੇ ਕੱਲ੍ਹ, ਤੇ ਉਹਦੇ ਕਰਕੇ ਵਲੌਗ ਕੋਈ ਬਣਿਆ ਨਹੀਂ।
ਕਾਕਾ ਵੀ ਠੀਕ ਨਹੀਂ ਸੀ ਕੁਛ ਨਾ।
ਹਾਂ।
ਕੱਲ੍ਹ ਪਰਸੋਂ ਦਾ ਹੀ ਵਾਮਟਿੰਗ ਕਰਨ ਲੱਗ ਗਿਆ।
ਇੱਕਦਮ ਹੀ ਨਿੱਕਾ ਢਿੱਲਾ ਪੈ ਜਾਂਦਾ, ਮੌਸਮ ਜਦੋਂ ਬਦਲਦਾ।
ਚੇਂਜ ਹੋਣ ਡਿਆ ਨਾ।
ਮੌਸਮ ਬਦਲਦਾ ਤੇ ਨਾਲ ਹੀ ਢਿੱਲੇ ਪੈ ਜਾਂਦੇ। ਲਓ ਜੀ, ਬਣ ਕੇ ਆ ਗਈ ਰੋਟੀ। ਮਿਰਚਾਂ?
ਖਾਧੀ ਗਈ।
ਖਾਧੀ ਗਈ, ਕਰਾਰੇ ਬਣਾਏ ਆ।
ਨਹੀਂ, ਮਿਰਚ, ਨਿਆਣੇ ਮਿਰਚ ਨਹੀਂ ਖਾਂਦੇ।
ਗੋਭੀ ਦੇ ਪਰੌਂਠੇ ਨਾਲ ਚਾਹ। ਆ ਲਓ ਜੀ, ਅੱਗੇ ਵੀ ਡੰਡ ਲੱਗਣ ਦੇ ਪਿੱਛੇ। ਉਹ ਆਪਣੇ ਡੰਡ ਲਾਉਂਦੇ ਆ। ਓਏ ਹੋਏ, ਓਏ ਹੋਏ, ਤੇ ਜਸ਼ ਦੇ ਡੰਡ ਵੇਖ ਕਿੱਡੇ ਵਧੀਆ। ਓਏ ਹੋਏ। ਓਏ, ਆ ਕੀ ਕਰਦੇ ਪਏ ਜੇ? ਐਕਸਰਸਾਈਜ਼? ਕਿਹੜੀ ਐਕਸਰਸਾਈਜ਼? ਇਹ ਕਿੱਦਾਂ ਦੀ ਐਕਸਰਸਾਈਜ਼ ਹੁੰਦੀ ਐ? ਡੰਡ ਮਾਰਨ ਦੇ ਡੰਡ?
ਅੱਗੇ ਛੋਟਾ, ਪਿੱਛੇ ਵੱਡਾ। ਗਰਮੀਆਂ ਆ ਗਈਆਂ, ਭਲਵਾਨੀ ਸ਼ੁਰੂ ਹੋ ਗਈ। ਓਏ, ਓਏ, ਯਸ਼, ਜ਼ੋਰ ਲਾ ਕੇ। ਓਏ, ਭਾਵੇਂ ਕਿ, ਓਏ ਹੋਏ, ਦੋਵਾਂ ਦੇ ਵਿੱਚ ਕੰਪੀਟੀਸ਼ਨ ਲੱਗ ਗਿਆ। ਓਏ ਹੋਏ ਹੋਏ। ਇੱਧਰ ਬੋਡੀ ਬਾਬਾ ਚੈੱਕ ਕਰੋ ਤੁਸੀਂ। ਉਧਰ ਬੋਡੀ ਚੈੱਕ ਕਰੋ ਤੁਸੀਂ, ਬੋਡੀ।
ਪਾਪਾ, 30 ਮਾਰਨੇ ਅੱਜ। 23, 25।
ਓ ਬਾਬਾ, ਮੈਂ ਡਰ ਗਿਆ। ਮੈਂ, ਬਸ, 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 ਉਹ ਬਸ, ਡੋਲੇ, ਉਹ ਚੈੱਕ ਕਰੋ ਡੋਲੇ ਤੁਸੀਂ ਉਹਦੇ। ਓਏ ਹੋਏ ਹੋਏ।
ਰੋਟੀ ਖਾਓ।
28।
28।
27।
29।
ਓਏ ਬਸ, 31। ਓਏ ਪਲੇਟ ਤੇ ਵੱਜ ਗਈ, ਪੈਰ, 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 ਰੋਟੀ ਤੇ ਪੈਰ ਵੱਜ ਗਿਆ। ਓ ਭਲਵਾਨ ਜੀ, ਬਸ, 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 ਭਲਵਾਨ ਜੀ, ਤੁਸੀਂ ਬਸ, ਬਸ। ਓਹੋ, ਡੋਲੇ ਤੁਹਾਡੇ ਨਜ਼ਰ ਆਏ ਨੇ ਆ ਸਾਰੇ। ਸਾਰੇ ਤੁਹਾਡੇ ਡੋਲੇ ਨਜ਼ਰ ਆਏ ਨੇ ਆ, ਲੋ ਫੜੋ।
ਪਾਪਾ, ਇੱਕ ਵਾਰੀ ਮੈਂ ਡੰਡ ਮਾਰੇ ਸੀ।
ਪਲੇਟ ਪਰੇ ਕਰ।
ਇੱਕ ਵਾਰੀ ਨਾ ਮੈਂ ਡੰਡ ਮਾਰੇ, ਅਗਲੀ ਰਾਤੀ ਮੇਰੇ ਆਹ ਚੀਜ਼ਾਂ ਪੀੜ ਹੋਣ ਲੱਗ ਪਈ।
ਤੇ ਹੋਰ ਖਿੱਚ ਪੈਂਦੀ ਇੱਥੇ। ਤੇ ਫਿਰ ਬਾਅਦ ਚ ਚੌੜੀ ਹੋ ਜਾਂਦੀ, ਵਧੀਆ ਹੋ ਜਾਂਦੀ ਨਾ। ਓਹੋ। ਓ ਨਿੱਕੇ ਭਲਵਾਨ ਜੀ, ਓ ਵੱਡੇ ਭਲਵਾਨ ਜੀ, ਆ ਬਾਤ ਹੈ। ਓਹ, ਇਹ ਜ਼ੋਰ ਲਗਾ ਕੇ, ਅਈਆ। ਓ ਬੱਲੇ ਬੱਲੇ, ਕਿਆ ਬਾਤ ਹੈ। ਚੱਲ ਸ਼ੇਰਾ ਚੱਲ, ਜ਼ੋਰ ਲਾ, ਮਾਰ ਡੰਡ। ਇਹ ਤੇਰੀ ਭਲੀ ਹੋ ਜੇ। ਓ ਬੱਲੇ ਸ਼ੇਰਾ, ਕਿਆ ਬਾਤ ਹੈ। ਉਹ ਬਣ ਗਏ ਡੋਲੇ। ਉਹ ਕੋਟੀ ਭੀੜੀ ਹੋ ਗਈ, ਖੁੱਲ੍ਹੀ ਹੋ ਗਈ। ਉਹ ਸਵੈਟਰ ਖੁੱਲ੍ਹੀ ਹੋ ਗਈ। ਉਹ ਚੇਤਾ ਉਹਨੂੰ ਮੈਂ, ਉਹ ਮੈਂ, ਇਹ ਕੰਧ ਨਾਲ ਲਾ ਦੇ, ਕੰਧ ਨਾਲ ਲਾ ਦੇ। ਓਹੋ, ਓਹੋ, ਮੰਤਰ ਬੋਲ ਕੇ। ਕਿਹੜਾ ਮੰਤਰ, ਕਿਹੜਾ ਮੰਤਰ ਬੋਲਣ ਦੇ ਜੇ? ਓਹੋ, ਚਲ ਬਸ, ਓਏ ਬਸ, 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 ਓਏ ਜ਼ਿਆਦਾ ਡੋਲੇ ਬਣ ਜਾਣੇ। ਓ ਬਸ ਭਾਈ, ਜ਼ਿਆਦਾ ਡੋਲੇ ਬਣ ਜਾਣੇ। ਚਲ ਰੋਟੀ ਖਾ ਲਓ ਹੁਣ, ਤਾਕਤ ਆ ਜਾਏਗੀ। ਚਲੋ, ਓਏ ਬਸ, ਸਾਹ ਲੈ ਲਓ ਹੁਣ। ਓਏ ਹੋਏ, ਉਹ ਵੇਖ ਲਓ ਜੀ, ਵੇਖ ਲਓ, ਕਿਆ ਬਾਤ ਆ, ਡੋਲੇ। ਓ ਵੇਖ ਓਏ, ਓ ਵੇਖ ਉਹਦੇ ਡੋਲੇ।
ਓਏ ਆ ਦੇ ਮੇਰੇ ਡੋਲੇ। ਓਏ ਆ ਦੇ ਮੇਰੇ ਡੋਲੇ।
ਓ ਵੇਖ ਉਹਦੇ ਡੋਲੇ। ਵੇਖੇ ਉਹਦੇ ਡੋਲੇ?
ਦੇਸੀ ਘਿਓ ਖਾਣ ਲੱਗਾ ਮੈਂ।
ਓ ਬੱਲੇ, ਉਹਦੇ ਡੋਲੇ ਬਣ ਵੀ ਗਏ ਆ, ਤੂੰ ਰਹਿ ਗਿਆ ਵਾ।
ਮੈਂ ਦੇਸੀ ਘਿਓ ਖਾਣ ਲੱਗਾ।
ਉਹ ਤੂੰ ਰਹਿ ਗਿਆ ਵਾ, ਤੂੰ ਮਗਰੇ। ਚਲੋ ਜੀ। ਕਿਹਨੂੰ ਵਿਖਾ ਕੇ ਆਏ?
ਮੇਰਾ ਦੇਸੀ ਘਿਓ।
ਆਹੋ। ਓਏ ਹੋਏ ਹੋਏ, ਅੱਜ ਸਾਰੀ ਬਾਡੀ ਬਣਾ ਲਈ ਯਸ਼ ਨੇ।
ਚਾਰ ਚਾਰ ਬੋਰੀ ਪਾਵਾਂ।
ਚਾਰ ਚਾਰ ਬੋਰੀ, ਉਹ ਤੇਰੀ ਏ, ਚਾਰ ਚਾਰ।
ਇਹਨੇ ਖਲੀ ਨੂੰ ਵੀ ਮਾਰ ਦੇਣਾ।
ਚਾਰ ਚਾਰ ਬੋਰੀ।
ਉਹਨੇ ਚਾਰ ਚਾਰ ਬੋਰੀ ਪਾਏ, ਮੈਂ ਚਾਰ ਚਾਰ ਹੀ ਬੋਰੀ ਪਾਈ।
ਚਾਰ ਚਾਰ ਬੋਰੀ ਕਿਸ ਤਰ੍ਹਾਂ ਬਣਦੀ ਐ?
ਉਹ ਜਾ ਬੇ, ਚੱਲ।
ਹਾਂ, ਚੱਲ।
ਮੈਂ ਹਾਂ, ਹਵਾ ਚ।
ਓ ਬੱਲੇ।
ਆ ਜਾ।
ਕਿੱਥੇ?
ਆ ਚੱਲ, ਚੱਲ।
ਐਕਸਰਸਾਈਜ਼ ਇੱਥੇ ਹੀ ਕਰਦੇ ਆ।
ਨਹੀਂ, ਆ ਜਾ ਨਾ ਚਾਹੀ।
ਕਿੱਥੇ ਆਵਾਂ?
ਆ ਜਾ।
ਓਏ ਹੋਏ ਹੋਏ। ਠੀਕ ਐ। ਡੰਡ ਮਾਰੋ। ਮੈਨੂੰ ਕਹਿੰਦਾ ਡੰਡ ਮਾਰ। ਪਹਿਲਾਂ ਤੁਸੀਂ ਕਰੋ, ਤੁਸੀਂ ਕਰੋ, ਕਿਸ ਤਰ੍ਹਾਂ ਕਰਨਾ, ਦਿਖਾਓ ਕਿਸ ਤਰ੍ਹਾਂ ਕਰਨਾ, ਕਿਸ ਤਰ੍ਹਾਂ ਕਰਕੇ। ਓਏ ਹੋਏ ਹੋਏ, ਇਹ ਤੇ ਤੁਸੀਂ ਘੋੜਾ ਬਣ ਗਏ, ਘੋੜਾ। ਘੋੜੇ ਬਣ ਗਏ। ਐਕਸਰਸਾਈਜ਼ ਹੁੰਦੀ ਏਦਾਂ। ਓ ਬੱਲੇ ਬੱਲੇ। ਬਸ, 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 ਬੁਖਾਰ ਨਾ ਹੋ ਜੇ ਪੁੱਤ ਫਿਰ। ਦੇਣਾ। ਓਏ ਹੋਏ ਹੋਏ, ਇਹ ਕਿੱਥੇ ਕਿੱਥੇ ਜਾ ਕੇ ਐਕਸਰਸਾਈਜ਼ ਹੋਣ ਦੀ। ਚੱਲ ਬਸ, ਹੱਥ ਧੋ ਲਾ, ਹੁਣ ਰੋਟੀ ਖਾ ਲਓ। ਬਸ, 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 ਬਸ। ਓਏ ਹੋਏ ਹੋਏ ਹੋਏ, ਕਿਆ ਬਾਤ ਹੈ। ਚਲੋ ਬਸ, ਬਸ। ਓਏ ਤੇਰੀ ਭਲੀ ਹੋ ਜੇ। ਆਹੋ, ਚਲੋ ਹੁਣ ਠਾ ਹੋ ਗਈ ਬਸ। ਕਾਹਦਾ ਹਾਸਾ ਆਇਆ?
ਓਲਾ।
ਕੀ ਓਲਾ?
ਓਲਾ, ਉਹਦਾ।
ਉਹਦਾ?
ਭਾਜੀ ਦਾ। ਚਲੋ ਜਾਓ।
ਭਾਈ ਜੀ ਹੈ, ਭਾਈ ਜੋਕਰ ਹੈ, ਭਾਈ ਦਾ ਹਾਸਾ ਆਇਆ।
ਜਾਓ, ਜਾ ਕੇ ਸਵੈਟ ਸ਼ਰਟ ਪਾਓ ਕੋਈ।
ਜੋਕਰ।
ਚਲੋ ਪੀਓ ਜੋਕਰ।
ਕੌਣ ਜੋਕਰ?
Joker happy.
ਤੁਸੀਂ ਹੈਪੀ?
ਅੰਬਾ ਹੈਪੀ।
ਭਾਜੀ ਹੈਪੀ।
ਚੱਲ ਪੀ ਲਾ ਭਾ, ਪਾਣੀ ਵਰਗੀ ਹੋ ਗਈ। ਚਲੋ, ਚਲੋ, ਜਲਦੀ ਕਰੋ, ਮੈਡਮ ਟਿਊਸ਼ਨ ਵਾਲੇ ਉਡੀਕਣ ਦੇ।
ਟਿਊਸ਼ਨ ਵਾਲੇ ਮੈਮ ਦਾ ਟਾਈਮ ਹੋ ਗਿਆ।
ਟਿਊਸ਼ਨ ਮੈਡਮ ਦਾ ਨਹੀਂ ਟਾਈਮ ਹੋ ਗਿਆ, ਟਿਊਸ਼ਨ ਵਾਲੀ ਮੈਡਮ ਉਡੀਕਣ ਦੇ ਆ। ਹਾਂਜੀ, ਚਲੋ। ਅੱਜ ਡੋਲੇ ਬਣ ਗਏ ਨਾ ਫਿਰ ਹੁਣ? ਫਿਰ ਹੁਣ?
ਫਿਰ ਮੈਂ ਕੰਮ ਕਰੂੰਗਾ।
ਫਿਰ ਮੈਂ ਕੰਮ ਕਰੂੰਗਾ।
ਇਹਦੀ ਵੀ ਜੀਨ ਲਿਆ ਦਿਓ।
ਡੋਲੇ ਹੋਇਆ।
<laughs> ਡੋਲੇ ਹੋ ਗਏ ਤੇ ਕੰਮ ਹੋ ਜਾਂਦਾ।
ਹਾਂ।
ਅੱਛਾ। ਦੁੱਧੂ ਕਿਹਨੇ ਪੀਣਾ ਫਿਰ?
ਮੈਂ ਹੁਣ ਦਾ, ਹੁਣੇ ਦੁੱਧ ਹੋਣਾ।
ਸ਼ਾਮੀਂ ਦੁੱਧੂ ਪੀਣਾ ਆ ਕੇ।
ਨਹੀਂ, ਹੈਂ?
ਹੁਣ ਚਾਹ ਪੀਤੀ ਹੈ ਨਾ, ਸ਼ਾਮੀਂ ਆ ਕੇ ਟਿਊਸ਼ਨ।
ਐਕਸਰਸਾਈਜ਼ ਕਰਨ ਤੋਂ ਬਾਅਦ ਦੁੱਧੂ ਪੀਦਾ ਵਾ।
ਆ ਚੱਲ ਜਾਂਗੇ।
ਨਹੀਂ, ਹੁਣੇ ਹਾਥੀ ਪਾ ਜਾਣਾ ਫਿਰ।
ਐਕਸਰਸਾਈਜ਼ ਕਰਕੇ ਦੁੱਧੂ ਪੀਦਾ ਵਾ, ਚਾਹ ਨਹੀਂ ਪੀਦੀ।
ਕਾਕਾ ਵੀ ਇਹਦੇ ਵਾਂਗੂ ਕਰਦਾ।
ਕਿੰਨੇ ਦਿਨ ਹੋ ਗਏ ਕਾਕੇ ਨੂੰ ਨਹੀਂ ਵੇਖਿਆ, ਮਿਲੇ ਨਹੀਂ।
ਮੈਂ ਤੇ ਮਿਲ ਲਿਆ ਸੀ ਕੱਲ।
ਯਸ਼ ਨੇ।
ਹੁਣ ਥੋੜਾ ਜਿਹਾ ਮੂੰਹ ਲੱਗਣ ਲੱਗ ਗਿਆ ਉਹਦਾ।
ਉਹ ਹੌਲੀ ਹੌਲੀ ਹੋਣਾ।
ਮਹੀਨੇ, ਸਵਾ ਮਹੀਨੇ ਦਾ ਹੋ ਚੱਲਿਆ।
ਚਲੋ, ਹੋ ਗਈ, ਚਲੋ, ਚਲੋ, ਤਿਆਰ ਹੋ, ਜਲਦੀ ਕਰੋ, ਚਲੋ। ਬਾਕੀ ਆ ਕੇ ਐਕਸਰਸਾਈਜ਼ ਕਰਾਂਗੇ ਫੇਰ। ਅੱਜ ਯਸ਼ ਦੀ ਪਸੰਦੀਦਾ ਸਬਜ਼ੀ ਬਣਨੀ ਹੈ।
ਓਏ।
ਸਬਜ਼ੀ ਕਿਹੜੀ ਖਾਣੀ? ਸਬਜ਼ੀ ਕਿਹੜੀ ਖਾਣੀ ਹੈ?
ਕਿਹੜੀ ਖਾਣੀ ਅੱਜ? ਰੋਟੀ ਕਾਹਦੇ ਨਾਲ ਖਾਣੀ? ਛੋਲਿਆਂ ਨਾਲ।
ਛੋਲਿਆਂ ਨਾਲ।
ਕਿਹੜੇ ਛੋਲਿਆਂ ਨਾਲ?
ਅੱਜ ਵਿਚਾਰੇ ਨਾਲ ਧੋਖਾ ਹੋ ਗਿਆ।
ਕਿਹੜੇ ਛੋਲਿਆਂ ਨਾਲ?
ਅੱਜ ਹੁਣ ਬਣਾਉਣੇ ਸੀ ਤੇ ਸਕੂਲੋਂ ਆ ਕੇ ਖਾਣੇ ਸੀ ਤੇ ਹੁਣ ਵਿਚਾਰੇ ਨੂੰ ਭਿਓਏ ਨਹੀਂ।
ਨਹੀਂ, ਨਹੀਂ, ਬਣਾਉਣੇ ਫਿਰ ਵੀ ਸ਼ਾਮੀਂ ਹੀ, ਸਵੇਰੇ ਭਿਉਂ ਕੇ ਵੀ।
ਓਏ, ਓਏ, ਓਏ। ਓਏ। ਭਲਵਾਨੀ ਦਾ ਸ਼ੌਂਕ ਚੜ੍ਹ ਗਿਆ। ਗਰਮੀਆਂ।
ਆਹ ਡੰਡ ਨਹੀਂ ਹੁੰਦੇ, ਇਹ ਐਵੇਂ ਨੱਚਣ ਦੇ।
ਗਰਮੀਆਂ। ਨਹੀਂ, ਨਹੀਂ, ਏਦਾਂ ਵੀ ਹੁੰਦੇ ਆ। ਏਦਾਂ ਵੀ ਹੁੰਦੇ ਆ।
ਚਾਚੂ ਲਾਉਂਦੇ ਹੁੰਦੇ ਐਵੇਂ।
ਦਾਦੂ ਵੀ ਲਾਉਂਦੇ, ਮੈਂ ਕੋਠੇ ਤੇ ਗੁੱਡੀ ਡਾਹੁੰਦੇ ਆ। ਮੈਂ ਕੋਠੇ ਤੇ ਗੁੱਡੀ ਡਾਹੁੰਦੇ ਆ, ਦਾਦੂ ਏਦਾਂ ਕਰਨ ਦੇ ਸੀ।
ਦਾਦੂ ਨੇ ਭਲਵਾਨ ਬਣਨਾ ਵਾ।
ਪਰ ਨਹੀਂ, ਹਜੇ ਵੀ ਤਾਂ ਸਹੀ ਤਰ੍ਹਾਂ ਨਹੀਂ ਗਿਆ, ਪੂਰੀ ਨਾਲ ਲਾਈ ਦੀ ਹੈ।
ਮੈਂ ਕਹਿਣ ਤੇ ਡਈ ਆ, ਸਹੀ ਨਹੀਂ ਹੈ।
ਹਾਂ, ਏਦਾਂ।
ਬਾਅਦ ਚ ਉੱਠਿਆ ਨਹੀਂ ਜਾਂਦਾ।
ਇਹੋ ਹੀ ਤੇ ਹੁੰਦਾ ਵਾ।
ਇਹ ਮੋਟਾ ਲਮਕਿਆ ਕਰ।
ਇੱਥੇ ਹੌਲੀ ਹੌਲੀ। ਹਾਂ, ਤੁਹਾਡੇ ਕੋਲ ਸਹੀ ਹੋਇਆ, ਤੁਸੀਂ ਸਹੀ ਕੀਤਾ।
ਆ ਲਓ। ਨਾਲੇ ਐਕਸਰਸਾਈਜ਼ ਕਰਿਆ ਕਰ ਸਵੇਰੇ ਉੱਠ ਕੇ, ਜਿਹੜੀ ਉਹ 6 ਵਜੇ ਉੱਠਿਆ ਕਰ ਤੇ ਐਕਸਰਸਾਈਜ਼ ਕਰਿਆ ਕਰ ਬਾਹਾਂ ਤਾਂਹ ਕਰਕੇ।
ਇੱਕ ਹੀ ਵਾਰ।
ਤੇ ਹੋਰ ਹੁਣ ਹੀ ਸਰੀਰ ਫੁੱਲਣਾ ਵਾ ਤੇ ਖੁੱਲਣਾ ਵਾ ਤੇ ਹੁਣ ਹੀ ਭਰ ਜਾਣਾ, ਫਿਰ ਨਾਲ ਹੀ ਇੱਕਦਮ ਹਾਈਟ ਵੱਧ ਜਾਣੀ।
ਜੀਨ ਲੈ ਕੇ ਆਈ ਉਧਰੋਂ, ਧੋਤੀ ਹੋਣੀ ਹੈ।
ਚਲੋ ਤਿਆਰ ਹੋਵੋ ਹੁਣ, ਬਾਕੀ ਆ ਕੇ ਕਰੇ। ਆਹੋ, ਤੇ ਫੜੋ ਉਹਦਾ ਬੈਗ। ਚੱਲ ਬਈ, ਤੂੰ ਵੀ ਨਿਕਲੋ, ਬਹੁਤ ਟਾਈਮ ਹੋ ਗਿਆ, ਤੁਸੀਂ ਵੀ ਨਿਕਲੋ, ਚਲੋ। ਉਹ ਵੇ ਚਾਹ ਰੋੜਤੀ।
ਰੋੜਤੀ?
ਨਹੀਂ, ਬਚ ਗਈ, ਬਚ ਗਈ, ਬਚ ਗਈ, ਬਚ ਗਈ।
ਫੜੋ ਫਿਰ।
ਚਲੋ ਆ ਜਾ ਬਾਹਰ।
ਰੋਜ਼ ਇਹਨੇ ਚਾਹ ਛੱਡਣੀ ਛੱਡਣੀ ਹੈ।
ਚਲੋ ਆ ਜਾਓ, ਆ ਜਾਓ, ਬਾਹਰ ਆ ਜਾਓ।
ਸੌਕਸ ਵੀ ਲੈ ਆਈ।
ਚਲੋ। ਤੇਰੀ ਭਲੀ ਕੀ ਹੈ?
ਉਹ ਇਹ ਵੀ ਉੱਥੇ ਪਈਆਂ ਗ੍ਰੇ ਸੌਕਸ ਇਹਦੀਆਂ।
ਹੁਣ ਮੈਨੂੰ ਤਾਂ ਪਤਾ ਨਹੀਂ ਲੱਗਣ ਡਿਆ ਪੁੱਠਾ ਕਿਹੜਾ, ਸਿੱਧਾ ਕਿਹੜਾ।
ਪੱਕਾ।
ਉਹਦਾ ਉਹ ਲੱਥ ਗਿਆ ਨਾ ਇੱਥੋਂ।
ਤੇ ਪਿੱਛੇ ਕਾਲਰ ਦੇ ਤੇ ਹੁੰਦਾ ਹੀ ਆ।
ਆਹੋ, ਵੇਖ ਲਿਆ ਮੈਂ।
ਪੱਕਾ, ਪੱਕਾ ਹੈ।
ਲਓ ਜੀ, ਮੁੰਡੇ ਦੀ ਪਸੰਦੀਦਾ ਸਬਜ਼ੀ ਬਣਨ ਲੱਗੀ ਆਪਣੀ। ਸਵੇਰ ਦਾ ਰੱਟ ਲਾਈ ਹੈ, ਕਾਲੇ ਛੋਲੇ ਖਾਣੇ ਆ ਤੇ
ਅੱਜ ਤੇ ਮੈਮ ਨੂੰ ਵੀ ਪਤਾ ਲੱਗ ਗਿਆ ਸੀ। ਮੈਮ ਕਹਿੰਦੇ, ਅੱਜ ਕਾਕਾ ਯਸ਼ਵੀਰ ਸੈਡ ਕਿਉਂ ਐਨਾ? ਮੈਮ ਨੂੰ ਗੁੱਡ ਮਾਰਨਿੰਗ ਵੀ ਨਹੀਂ ਵਿਸ਼ ਕੀਤੀ। ਮੈਂ ਕਿਹਾ ਇਹ ਮੰਗਦਾ ਪਿਆ ਛੋਲੇ।
ਤੇ ਆਪਣਾ
ਮੈਮ ਕਹਿੰਦੇ, ਚਲੋ ਵਧੀਆ ਗੱਲ ਹੈ ਕਿ ਫਰਮਾਇਸ਼ ਕਰਦਾ ਹੈ ਤੇ।
ਮਸਾਲਾ ਕੁੱਟਣ ਡਿਆ, ਲਸਣ ਦੀ ਕਟਾਈ ਹੋਣ ਲਸਣ ਅਦਰਕ ਕੁੱਟਦਾ ਪਿਆ।
ਅਦਰਕ ਕੀ ਕੱਟਦੇ ਪਏ ਜੇ? ਬੋਲੋ, ਅਦਰਕ ਲਸਣ।
ਅਦਰਕ, ਅਦ।
ਅਦਰਕ।
ਅਦ, ਅਦ, ਅਦ।
ਲਸਣ, ਲਸਣ।
ਕੋਈ ਨਹੀਂ, ਰੱਖ ਦੋ। ਜਿੰਜਰ ਗਾਰਲਿਕ ਬੋਲੋ, ਜਿੰਜਰ ਗਾਰਲਿਕ।
ਚਲੋ ਕੁੱਟੋ ਫਿਰ, ਸਬਜ਼ੀ ਬਣਾਉਣੀ ਤੁਹਾਡੀ।
ਦੋਨੋਂ।
ਮੈਂ ਫਿਰ ਛੋਲੇ ਨਹੀਂ ਬਣਾਉਣੇ, ਮੈਂ ਫਿਰ ਛੋਲੇ ਨਹੀਂ ਬਣਾਉਣੇ, ਪਾ ਦੋ।
ਸਵੇਰੇ ਵਿਟਰ ਗਿਆ ਸਕੂਲ ਜਾਣ ਤੋਂ ਪਹਿਲਾਂ ਕਿ ਮੈਂ ਕਾਲੇ ਛੋਲੇ ਲੈ ਕੇ ਜਾਣੇ ਆ।
ਨਾ, ਮੈਂ ਅੱਜ ਛੋਲੇ ਹੀ ਲੈ ਕੇ ਜਾਣੇ ਆ, ਛੋਲਿਆਂ ਦੀ ਦਾਲ ਹੀ ਖਾਣੀ ਆ।
ਨਾ।
ਮੈਂ ਖਾਣੇ ਹੀ ਨਹੀਂ। ਇਹ ਪਾਣੀ ਰੁੜ੍ਹ ਜਾਣਾ।
ਆਹ ਕੁੱਟੋ ਆਪਣੇ, ਸਬਜ਼ੀ ਬਣਾਈਏ ਫਿਰ।
Please, please. ਵੇਖ ਲੈ ਫੇਰ ਗੰਦੇ ਬੱਚੇ।
ਯਾਰ ਤੰਗ ਆਹ ਫੜ ਦਿੱਤੀ ਨਾ ਤੈਨੂੰ, ਆਹ ਫੜ। ਇੱਧਰ ਆ, ਕਰ ਆਪਣਾ ਕੰਮ।
ਕਾਕੇ, ਪਾਣੀ ਰੁੜ੍ਹ ਜਾਣਾ।
ਆਹ ਫੜ, ਆਹ ਕਰ।
ਬਣਾਉਣੇ, ਛੱਡ ਦੇ।
ਇਹ ਫੜੋ ਗਲਾਸ, ਇਹਨੂੰ ਕੁੱਟੋ।
ਗਲਾਸ ਨੂੰ ਨਹੀਂ ਕੁੱਟੋ, ਵਿੱਚ ਉਹਨੂੰ ਕੁੱਟੋ, ਅਦਰਕ ਲਸਣ।
ਕਰੋ, ਕਰੋ ਕੰਮ, ਫਿਰ ਸਬਜ਼ੀ ਬਣਾਉਣੀ ਨਾ, ਖਾਣੀ ਨਾ ਸਬਜ਼ੀ। ਕਰੋ ਕੰਮ। ਉਧਰ ਕੁੱਟੋ। ਘੜੀ ਫੇਰ ਖੋਲ੍ਹਤੀ ਵੇਖ ਲਾ। ਚਲੋ ਸ਼ਾਬਾਸ਼, ਕਰੋ, ਕਰੋ ਕੰਮ ਛੇਤੀ ਛੇਤੀ। ਮੰਮਾ ਨਾਲ ਹੱਥ ਵਟਾਓ, ਫਿਰ ਸਬਜ਼ੀ ਖਾਈਏ ਬਣਾ ਕੇ। ਜੋੜ ਦੇਣਾ। ਡਿੱਗ ਨਾ ਪਵੀਂ, ਖਲੋਤਾ ਕਿਸ ਤਰ੍ਹਾਂ? ਸਿੱਧਾ ਖਲੋ ਕੇ ਕਰਨਾ। ਇਹਨੂੰ ਪਰਿਓ, ਪਰਿਓ ਕੀ ਹੁੰਦਾ? ਫੜੀ ਦਾ ਹੁੰਦਾ, ਇਹਨੂੰ ਕਹੋ ਫੜਿਓ।
ਲੁਕੋ।
ਐਨਕਾਂ ਲਾ ਕੇ ਕਰਨ ਲੱਗਾ ਈ। ਨਜ਼ਰ ਆ ਜਾਊਗਾ ਫਿਰ?
ਹਾਂ।
ਹਾਂਜੀ ਕਹੀਦਾ।
ਹਾਂਜੀ।
ਹਾਂਜੀ।
ਲਓ, ਹੀਰੋ।
ਬੱਚਾ ਮਾਮਾ, ਮੇਰੇ ਹੱਥ ਕੀ ਹੋਇਆ?
ਅੱਜ ਮੇਰੇ ਹੱਥ ਪੈਰ ਪੀੜ ਹੋਣ ਲੱਗ ਗਏ ਹੁਣ।
ਐਨਕ ਲਾ ਕੇ ਹੀਰੋ ਬਣ ਗਏ ਤੇ ਨਾਲ ਹੀ ਮੇਰੇ ਹੱਥ ਪੀੜ ਹੋਣ ਲੱਗ ਪਏ ਆ।
ਮੈਂ ਚੋਰ ਜਾਵਾ।
ਮੈਂ ਸੌਂ ਹੀ ਜਾਵੇ?
ਹਾਂ।
ਕਿੱਥੇ ਸੌਣ ਲੱਗਾ?
ਇੱਥੇ ਚੋਰ।
ਲਓ, ਸੌਣ ਲੱਗਾ ਜੀ ਇੱਥੇ। ਹੀਰੋ ਦੇ ਹੱਥ ਪੀੜ ਹੋਣ ਡਏ ਪਏ ਜੀ। ਕਿਉਂ ਰੋਣ ਡਈ ਆ? ਸਬਜ਼ੀ ਬਣਾਉਣੀ ਆ ਉਹ ਵਿਚਾਰੇ ਦੀ, ਤੇ ਫੇਰ ਕੀ ਹੋ ਗਿਆ?
ਬਹੁਤ ਪਿਆਜ਼ ਲੱਗਦੇ ਮੈਨੂੰ।
ਨਾ ਰੋਇਆ ਕਰ। ਸਬਜ਼ੀ ਬਣਾਉਣ ਲੱਗੇ ਹਰ ਵਾਰੀ ਤੂੰ ਏਦਾਂ ਰੋਂਦੀ ਆ। ਰੋਈਦਾ ਨਹੀਂ ਹੁੰਦਾ।
ਕੋਈ ਨਹੀਂ।
ਖੁਸ਼ ਹੋ ਕੇ ਸਬਜ਼ੀ ਬਣਾਈ ਦੀ ਹੁੰਦੀ ਹੈ, ਖੁਸ਼ ਹੋ ਕੇ।
ਪਿਆਜ਼ ਨਹੀਂ ਕੱਟਣੇ ਪੈਣਗੇ, ਫੇਰ ਨਹੀਂ ਮੈਂ ਰੋਂਦੀ।
ਪਾਪਾ, ਮੈਂ ਪਾ ਲਿਆ।
ਨਾ ਪਾਓ, ਓਦਾਂ ਹੀ ਬਣਾ ਲਓ ਸਬਜ਼ੀ।
ਫਿਰ ਤੁਸੀਂ ਕਹਿਣਾ, "ਛੀ, ਛੀ, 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 ਆਹ ਸਬਜ਼ੀ ਹੈ।"
ਨਹੀਂ ਕਹਿੰਦੇ।
ਹਾਂ, ਕੋਈ ਨਹੀਂ, ਵੇਖ ਬਣਾਵਾਂਗੇ।
ਤੂੰ ਛੱਡਣੇ ਵੀ ਨਹੀਂ ਗੇ। ਤੂੰ ਛੱਡਣੇ ਵੀ ਨਹੀਂ ਗੇ। ਚਲੋ, ਬਣ ਗਈ ਸਬਜ਼ੀ।
ਮੈਦਾ ਹੈ।
ਮੈਦਾ? ਇਹ ਕੀ ਕਰਨ ਲਿਆਂਦਾ?
ਹੈਗਾ, ਮੈਂ ਤੁਹਾਨੂੰ ਕਿਹਾ ਸੀ ਨਾ ਮੈਦਾ ਹੈਗਾ, ਤੁਸੀਂ ਕਿਹਾ ਨਹੀਂ ਹੈਗਾ, ਮੈਂ ਕਿਹਾ ਹੋਣਾ ਹੈ, ਤੁਸੀਂ ਕਿਹਾ ਨਹੀਂ ਹੈਗਾ ਇਹ।
ਫੇਰ ਤੇ ਮੌਜਾਂ ਹੋ ਗਈਆਂ। ਮਟਰ, ਮਟਰ। ਹੈਂ?
ਰਿਫਾਈਂਡ ਨਹੀਂ ਹੈਗਾ।
ਉਹ ਪਿਆ ਉਸ 'ਚ।
ਥੋੜਾ ਹੈ।
ਉਹ ਥੋੜੇ ਹੀ ਵਾਧੂ ਹੋਏ ਨੇ ਆ, ਖਾਣ ਜੋਗੇ ਤੇ ਬਣ ਹੀ ਜਾਣੇ ਆ। ਖਾਣ ਜੋਗੇ ਤੇ ਵਾਧੂ ਬਣ ਜਾਣੇ ਆ। ਮੌਜਾਂ ਹੋ ਗਈਆਂ, ਇੱਕ ਚੀਜ਼ ਤੇ ਲੱਭ ਗਈ, ਚੇਤਾ ਹੀ ਨਹੀਂ ਹੈਗਾ।
ਪਾਪਾ, ਇਹਨੂੰ ਪਾਇਆ। ਇਹ ਦੋ।
ਇਹਦਾ ਚੇਤਾ ਹੀ ਨਹੀਂ ਹੈਗਾ। ਮੈਦਾ ਵੀ ਪਿਆ ਹੈ। ਮੌਜਾਂ ਲੱਗ ਗਈਆਂ, ਮੌਜਾਂ ਲੱਗ ਗਈਆਂ।
ਬੇਸਨ ਵੀ ਵੇਖੋ ਸ਼ਾਇਦ।